ਬੀਤੇ ਦਿਨ ਆਏ ਤੇਜ਼ ਤੂਫਾਨ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਸਮਰਾਲਾ, ਜਿੱਥੇ ਗੁਰਦੁਆਰਾ ਧੰਨ ਧੰਨ ਬਾਬਾ ਗਰੀਬਦਾਸ ਗਊਆਂ ਵਾਲੇ, ਉਹਨਾਂ ਦੇ ਡੰਗਰਾਂ ਵਾਲੇ ਸ਼ੈੱਡ ਦੇ ਵਿੱਚ ਜੋ ਕਿ ਤਾਰ ਸਰਕਟ ਹੋਣ ਦੇ ਨਾਲ ਅੱਗ ਲੱਗ ਗਈ, ਜਿਸ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋ ਗਿਆ। ਹਾਲਾਂਕਿ ਡੰਗਰਾਂ ਦਾ ਤਾਂ ਬਚਾਅ ਹੋ ਗਿਆ ਔਰ ਚਾਰਾ ਸੜ ਕੇ ਸੁਆਹ ਹੋ ਗਿਆ। ਇਸ ਸਬੰਧ ਦੇ ਵਿੱਚ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਨਾਲ ਵਿਸ਼ੇਸ਼ ਗੱਲਬਾਤ ਜੋ ਬਾਬਾ ਜੀ ਨਾਲ ਕੀਤੀ ਗਈ, ਸੁਣੋ ਤੁਸੀਂ ਵੀ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ।
ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਰਿਪੋਰਟਰ ਬੋਲਦਾ ਪਿਆ ਕਲਾਨੌਰ ਤੋਂ।
ਜੀ ਜੀ ਹਾਂਜੀ ਵਾਹਿਗੁਰੂ ਜੀ।
ਬਾਬਾ ਜੀ, ਜਿਹੜੀ ਇਹ ਰਾਤੀ ਸ਼ੈੱਡ ਦੇ ਵਿੱਚ ਬਾਬਾ ਜੀ ਅੱਗ ਲੱਗੀ ਆ, ਇਹ ਮਤਲਬ ਕਿਸੇ ਨੇ ਸ਼ਰਾਰਤ ਕੀਤੀ ਜਾਂ ਕਿਵੇਂ ਸਾਰਾ ਪ੍ਰੋਸੈਸ ਹੋਇਆ ਹੈ?
ਨਹੀਂ, ਇਹ ਕੋਈ ਸ਼ੋਰਟ ਸਰਕਟ ਸ਼ ਹੋਇਆ ਵਾ ਅਤੇ ਉਹਦੇ ਨਾਲ ਲੱਗੀ। ਤੂੜੀ ਕਾਫੀ ਸੀ ਨਾ, ਬਾਹਰ ਤੱਕ ਹੀ ਤੂੜੀ।
ਹਾਂਜੀ।
ਅਤੇ ਕੋਈ ਲਗਭਗ ਮਤਲਬ ਕਿ ਛੇ ਸੌ ਟਰਾਲੀ ਤੂੜੀ ਅੰਦਰ ਹੀ ਗਊਸ਼ਾਲਾ ਦੇ ਵੱਡੇ ਸ਼ੈੱਡ ਸੀ।
ਹਾਂ ਹਾਂਜੀ।
ਅਤੇ ਬਾਹਰ ਤੂੜੀ ਸੀ ਅਤੇ ਉੱਥੇ ਕਿਤੇ ਸ਼ੋਰਟ ਸਰਕਟ ਹੋਇਆ ਅਤੇ ਸੇਵਾਦਾਰਾਂ ਨੂੰ ਜਦੋਂ ਪਤਾ ਲੱਗਾ, ਇਹਨਾਂ ਕਾਫੀ ਹਿੰਮਤ ਮਾਰੀ ਆਪਣੀ, ਪਰ ਉਹ ਤੂਫਾਨ ਕਾਰਨ ਕੰਟਰੋਲ ਨਹੀਂ ਹੋਈ ਅੱਗ।
ਹਾਂਜੀ।
ਹਾਂਜੀ ਹਾਂਜੀ, ਉਹਦਾ ਕਰਕੇ ਲੱਗੀ।
ਅਤੇ ਇਹ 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 ਬਾਬਾ ਜੀ, ਜਿਹੜੀਆਂ ਗਊ ਮਾਤਾ ਮੇਰੇ ਖਿਆਲ ਨਾਲ ਕਾਫੀ ਤੁਹਾਡੇ ਕੋਲ ਸੀ, ਅਤੇ ਉੱਧਰ ਕੋਈ ਇਹ ਅੱਗ ਦਾ ਕੋਈ ਸਰਕਟ ਨਹੀਂ ਗਿਆ ਹੈਗਾ?
ਨਹੀਂ, ਉਹਦੇ ਅੰਦਰ ਹੀ। ਹਾਂਜੀ।
ਵੀ ਇਹ ਗ- ਗਾਵਾਂ ਵਾਲੇ ਜਿਹੜੇ ਆਪਣੇ ਪਸ਼ੂ ਡੰਗਰ, ਉਹਨਾਂ ਵੱਲ ਤਾਂ ਨਹੀਂ ਕੋਈ ਇਹੋ ਜਿਹਾ ਗਿਆ, ਮਤਲਬ ਅੱਗ ਦਾ ਗਿਆ ਕੋਈ?
ਨਹੀਂ ਨਹੀਂ, ਨਾਲ ਹੀ ਸ਼ੈੱਡ ਜੁੜੇ ਸੀ, ਪਰ ਬਿਲਕੁਲ ਜਦੋਂ ਸੰਗਤ ਉਸੇ ਵੇਲੇ ਆ ਗਈ ਨਾ ਸੰਗਤ, ਅਤੇ ਸੰਗਤ ਨੇ ਪਹਿਲੇ ਨੰਬਰ 'ਤੇ ਗਾਵਾਂ ਬਾਹਰ ਕੱਢ ਲਈਆਂ, ਗਾਵਾਂ ਬਚਾ ਲਈਆਂ ਅਤੇ ਬਾਅਦ 'ਚੋਂ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੂਫਾਨ ਉਦੋਂ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ ਸੀ।
ਹਾਂਜੀ। ਹਾਂਜੀ।
ਅਤੇ ਉਹ ਫਿਰ ਧੂੰਏ ਕਾਰਨ ਕੋਈ ਹੋ ਨਹੀਂ ਸਕਿਆ, ਪਰ ਗਾਵਾਂ ਬਿਲਕੁਲ ਸੇਫ ਨੇ, ਬਚਾਅ ਹੋ ਗਿਆ ਗਾਵਾਂ।
ਬਿਲਕੁਲ ਸਹੀ। ਅਤੇ ਇਹ
ਪਰ ਜਿਹੜੇ ਸ਼ੈੱਡ ਸ਼ੈੱਡਾਂ ਦਾ ਕਾਫੀ ਸ਼ੈੱਡ ਦੋਵੇਂ ਡਿੱਗ ਪਏ ਅਤੇ ਟਰਾਲੀ ਜਿਹੜੀ ਛੇ ਸੱਤ ਸੌ ਟਰਾਲੀ ਜਿਹੜੀ ਸੜ ਗਈ ਤੂੜੀ ਦੀ।
ਠੀਕ ਠੀਕ। ਅਤੇ ਇਹ ਬਾਬਾ ਜੀ, ਜਿਹੜਾ ਪ੍ਰਸ਼ਾਸਨ ਵੱਲੋਂ ਕੋਈ ਫਾਇਰ ਬ੍ਰਿਗੇਡ ਆਇਆ ਕਿ ਜਾਂ ਕਿਵੇਂ ਫਿਰ ਇਹਨੂੰ ਅੱਗ ਨੂੰ ਕਾਬੂ ਪਾ ਲਿਆ ਗਿਆ?
ਇਹ ਅੱਗ ਅੱਗ ਅਜੇ ਵੀ ਬਲਦੀ ਜੇ ਵੈਸੇ।
ਹਾਂਜੀ।
ਅਤੇ ਫਾਇਰ ਬ੍ਰਿਗੇਡਾਂ ਆਈਆਂ ਸੀ, ਥੋੜ੍ਹੀਆਂ ਲੇਟ ਹੀ ਆਈਆਂ ਸੀ।
ਹਾਂਜੀ।
ਅਤੇ ਬਾਕੀ ਸੰਗਤ ਦੇ ਸਹਿਯੋਗ ਨਾਲ ਹੀ ਹੈ, ਜਿੰਨੀ ਕੁ ਉਹਨਾਂ ਨੇ ਵਿਚਾਰਿਆਂ ਨੇ, ਜਿੰਨੀ ਕੁ ਇਹਦੇ ਲਾਗੇ ਲਾਗੇ ਸਾਰਿਆਂ ਨੇ ਹਿੰਮਤ ਮਾਰੀ, ਉਹਦੇ ਨਾਲ ਪਾਇਆ।
ਮਤਲਬ ਕਾਫੀ ਵੱਡੇ, ਮਤਲਬ ਇਹਨਾਂ ਸ਼ੈੱਡਾਂ ਦੇ ਵਿੱਚ ਸਾਰਾ ਮਤਲਬ ਡੰਗਰਾਂ ਦਾ ਚਾਰਾ ਸੀ ਜਿਹੜਾ?
ਸਾਰਾ ਡੰਗਰਾਂ ਦਾ ਚਾਰਾ ਜਿੰਨਾ ਸੀ ਉਹ ਟੋਟਲੀ ਬਿਲਕੁਲ ਹੋ ਗਿਆ ਨੁਕਸਾਨ ਦਿਆ, ਉਹ ਸਾਰਾ ਸੜ ਗਿਆ ਅਤੇ ਜਿਹੜੇ ਵੱਡੇ ਦੋ ਸ਼ੈੱਡ ਸੀ ਉਹ ਦੋਵੇਂ ਡਿੱਗ ਪਏ।
ਮਤਲਬ ਕੁੱਲ ਮਿਲਾ ਕੇ ਸ਼ੈੱਡ ਕਿੰਨੇ ਸੀ, ਕਿੰਨਿਆਂ ਤੱਕ ਜਿਹੜੀ ਇਹ ਜਿਹੜੀ ਨੁਕਸਾਨ ਤੱਕ ਹੋਇਆ ਇਹ?
ਹਾਂਜੀ।
ਕਿੰਨੇ ਜਿਹੜੇ ਸ਼ੈੱਡ ਨੇ ਜਿਹੜੀ ਇਹ ਅੱਗ ਦੀ ਚਪੇਟ ਦੇ ਵਿੱਚ ਆਏ ਨੇ?
ਦੋ ਸ਼ੈੱਡ ਵੱਡੇ ਸ਼ੈੱਡ ਸੀ ਮੇਨ।
ਵੱਡੇ ਸ਼ੈੱਡ ਸੀ ਅਤੇ ਕਮ ਕਮ ਸੇ ਕਮ ਵੱਡੇ ਸ਼ੈੱਡ ਉਹਨਾਂ ਨੇ ਮੇਰਾ ਕਾਫੀ ਮੇਰਾ ਖਿਆਲ ਨਾਲ ਫਿਰ ਤੂੜੀ ਵੀ ਜਿਹੜੀ ਆ ਇਹ ਚਾਰਾ ਕਿੰਨੀ ਮਤਲਬ ਟਰਾਲੀ ਕਿੰਨਾ ਮਤਲਬ ਹੋ ਸਕਦਾ ਸਾਰਾ ਐਸਟੀਮੇਟ?
ਦੋ ਵੱਡੇ। ਛੇ ਸੌ ਕੁ ਟਰਾਲੀ ਐਸਟੀਮੇਟ ਬੜੇ ਆਰਾਮ ਨਾਲ ਪੈ ਜਾਂਦੀ ਉਹਦੇ ਵਿੱਚ, ਵੱਧ ਹੀ ਭਰੇ ਹੀ ਉੱਤੋਂ ਤੱਕ ਭਰੇ।
ਛੇ ਸੌ ਟਰਾ ਹਾਂਜੀ, ਠੀਕ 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 ਠੀਕ। ਅਤੇ
ਅਤੇ ਹਜੇ ਵਰਤੀ ਵੀ ਨਹੀਂ, ਹਜੇ ਤਾਂ ਬਾਹਰ ਤੱਕ ਤੂੜੀ ਲੱਗੀ ਸੀ, ਜਿਹੜੀ ਬਾਹਰ ਲੱਗੀ ਉਹ ਵੱਖਰੀ ਸੀ, ਜਿਹਨੂੰ ਪਹਿਲਾਂ ਲੱਗੀ ਅੱਗ।
ਹਾਂਜੀ। ਅਤੇ ਇਹ ਕਿ ਮਤਲਬ ਜਿਹੜਾ ਤੂਫਾਨ ਆਉਣ ਤੋਂ ਮਤਲਬ ਪਹਿਲਾਂ ਕਿ ਜਾਂ ਜਦੋਂ ਮਤਲਬ ਤੂਫਾਨ ਪੂਰੀ ਮਤਲਬ ਗਮਰਾ ਗਿਆ ਉਦੋਂ?
ਹਾਂਜੀ ਹਾਂਜੀ। ਅਸਲ 'ਚ ਸੇਵਕ ਉੱਥੇ ਸੀ ਜਿੰਨੇ ਉੱਥੇ ਬਾਬਾ ਜੀ ਦੇ ਸੀ ਆਪਣੇ, ਅਤੇ ਜਦੋਂ ਤ ਤ ਉਹ ਅੱਗ ਲੱਗੀ ਉਦੋਂ ਤੂਫਾਨ ਆਉਣ ਡਿਆ ਸੀ ਉਦੋਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕਿਤੇ ਪਹਿਲਾਂ ਸਰਕਟ ਹੋ ਕੇ ਕਿਤੇ ਮਾੜਾ ਮੋਟਾ ਧੁਖਦੀ ਰਹੀ ਅਤੇ ਜਦੋਂ ਤੂਫਾਨ ਆਇਆ ਉਹ ਜ਼ਿਆਦਾ ਅੱਗ ਬਲ ਗਈ।
ਠੀਕ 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 ਬਾਬਾ ਜੀ।
ਹਾਂਜੀ ਹਾਂਜੀ।
ਠੀਕ। ਅਤੇ ਬਾਬਾ ਜੀ, ਸਾਨੂੰ ਇਹ ਜਿਹੜੇ ਵੀਡੀਓ ਕਲਿੱਪ ਮਾੜੇ ਕੁ ਪਾ ਦਿਓ, ਆਪਾਂ ਮਾੜਾ ਜਿਹਾ ਨਾ ਫਿਰ ਇਹਨੂੰ ਚੈਨਲ 'ਤੇ ਪ੍ਰਸਾਰਿਤ ਕਰ ਦਈਏ। ਤੁਸੀਂ ਮੇਰੇ ਖਿਆਲ ਤੁਸੀਂ ਵਾਇਰਲ ਕੀਤੀਆਂ ਨੇ ਵੀਡੀਓ।
ਇਹ ਉਹ ਸਾਡੇ ਸੇਵਕਾਂ ਕੀਤੀਆਂ, ਉਹ ਚੈਨਲ ਚਲਾਉਂਦੇ, ਮੈਂ ਕੋਈ ਨਹੀਂ ਮੈਂ ਪਵਾ
ਆ ਮੈਨੂੰ ਇੱਥੇ WhatsApp 'ਤੇ ਕਰਾ ਦਿਓ ਮਾੜੀ।
ਠੀਕ ਠੀਕ।
ਠੀਕ, ਓਕੇ, ਮਿਹਰਬਾਨੀ।
ਓਕੇ।